ਹੁਣ ਸਾਡਾ ਵਾਸਤਾ ਅੰਮੀ ਨਾਲ ਕੀ ਹੈ, ਬੀਬੀ ਜੀ ਨਾਲ ਕੀ ਹੈ? ਜਦੋਂ ਸਾਡਾ ਜਨਮ ਹੋਇਆ ਉਹਨਾਂ ਦੇ ਬੱਚਿਆਂ ਦਾ, ਉਦੋਂ ਨਾੜੂ ਜਿਹਨੂੰ ਕੱਟਿਆ ਸੀ ਉਹ ਪਹਿਲਾ ਕੱਟ ਸੀ, ਪਰ ਰਿਸ਼ਤਾ ਰਿਹਾ ਇੱਕ ਬੱਚੇ ਦਾ ਮਾਂ ਨਾਲ ਕਿਸੇ ਤਰ੍ਹਾਂ ਵੀ ਰਿਹਾ, ਕਿਉਂਕਿ ਉਹ ਮਾਂ ਸਿਰਫ ਨਹੀਂ ਸੀ, ਉਹ ਸਾਨੂੰ ਪਾਲਦੀ ਵੀ ਸੀ, ਪਲੋਸਦੀ ਵੀ ਸੀ, ਸਾਡੇ ਵਾਸਤੇ ਕਮਾਉਂਦੀ ਵੀ ਸੀ ਤੇ ਸਾਰੇ ਬੱਚਿਆਂ ਨੂੰ ਪੜ੍ਹਾਉਂਦੀ ਸੀ।
Bibiji was not just a teacher. She was a life coach who imparted invaluable lessons that shaped my character and my faith. Her quiet dedication to her students was evident from the moment we met.
ਬੇੜਾ ਬੰਦ ਨਾ ਸਕਿਓ, ਬੇੜਾ ਬੰਦ ਨਾ ਸਕਿਓ।